ਦਰਅਸਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਿਹਤ ਪਿਛਲੇ ਦੋ ਦਿਨਾਂ ਤੋਂ ਖਰਾਬ ਚੱਲ ਰਹੀ ਹੈ, ਤਾਂ ਮੁੱਖ ਮੰਤਰੀ ਮਾਨ ਦੀ ਸਿਹਤ ਦੇ ਬਾਰੇ ਫੋਰਟਿਸ ਦੇ ਵੱਲੋਂ ਅਧਿਕਾਰਿਕ ਬਿਆਨ ਜਾਰੀ ਕੀਤਾ ਗਿਆ। ਮੁੱਖ ਮੰਤਰੀ ਮਾਨ ਥਕਾਵਟ ਤੇ ਘੱਟ ਹਾਰਟਬੀਟ ਦੀ ਸ਼ਿਕਾਇਤ ਤੋਂ ਬਾਅਦ ਹਸਪਤਾਲ ਲਿਆਂਦੇ ਗਏ। ਮੁੱਖ ਮੰਤਰੀ ਮਾਨ ਦੇ ਵਾਈਟਲਸ ਚੈੱਕ ਕੀਤੇ ਗਏ, ਪਰ ਉਹ ਸਥਿਰ ਨੇ। ਫਿਲਹਾਲ ਮੁੱਖ ਮੰਤਰੀ ਨਿਗਰਾਨੀ ਦੇ ਹੇਠ ਹੈ, ਨਬਜ਼ ਦੇ ਵਿੱਚ ਸੁਧਾਰ ਹੈ। ਜ਼ਿਕਰ ਫੋਰਟਿਸ ਦੇ ਵੱਲੋਂ ਕੀਤਾ ਗਿਆ ਕਿ ਸਾਡੀ ਟੀਮ ਉਹਨਾਂ ਦੀ ਹਾਲਤ ਬਹੁਤ ਹੀ ਨੇੜਿਓਂ ਵੇਖ ਰਹੀ ਹੈ, ਉਹਨਾਂ ਦੀ ਸਿਹਤ ਬਹੁਤ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਿਹਤ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਖਰਾਬ ਚੱਲ ਰਹੀ ਹੈ, ਹਾਲਾਂਕਿ ਮੀਟਿੰਗਾਂ ਵੀ ਰੱਖੀਆਂ ਗਈਆਂ ਸੀ, ਹੜ੍ਹ ਪ੍ਰਭਾਵਿਤ ਇਲਾਕੇ ਦਾ ਜੋ ਦੌਰਾ ਵੀ ਉਹਨਾਂ ਦੇ ਵੱਲੋਂ ਕੀਤਾ ਜਾਣਾ ਸੀ, ਪਰ ਫਿਲਹਾਲ ਲਈ ਮੁਲਤਵੀ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਨਹੀਂ ਹੋ ਪਾ ਰਿਹਾ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਲਾਈਵ ਜੁੜ ਚੁੱਕੇ ਨੇ। ਮਨੋਜ ਜੀ, ਕੀ ਕੁਝ ਅਪਡੇਟ ਹੈ? ਮੁੱਖ ਮੰਤਰੀ ਮਾਨ ਦੀ ਸਿਹਤ ਦੇ ਵਿੱਚ ਸੁਧਾਰ ਨਹੀਂ ਹੋ ਪਾ ਰਿਹਾ, ਕੀ ਕੁਝ ਉਹਨਾਂ ਦੀ ਸਿਹਤ ਕਹਿੰਦੀ ਹੈ, ਕੀ ਤਾਜ਼ਾ ਸਥਿਤੀ ਹੈ?
ਹਾਂ ਬਿਲਕੁਲ ਕੁਲਵਿੰਦਰ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਫੋਰਟਿਸ ਹਸਪਤਾਲ ਦਾਖਲ ਨੇ ਤੇ ਬਿਲਕੁਲ ਠੀਕ ਨੇ ਤੇ ਬਿਲਕੁਲ ਉਹਨਾਂ ਦੇ ਜਿਹੜੇ ਵਾਈਟਲਸ ਹੈਗੇ ਨੇ ਉਹ ਸਭ ਕੁਝ ਸਟੇਬਲ ਹੈਗੇ ਨੇ।
ਜੀ
ਤੇ ਕੱਲ ਰਾਤੀ ਉਹਨਾਂ ਨੂੰ ਤਕਰੀਬਨ ਅੱਠ ਵਜੇ ਇੱਥੇ ਲਿਆਂਦਾ ਗਿਆ ਸੀਗਾ, ਕਿਉਂਕਿ ਉਹਨਾਂ ਨੂੰ ਜਿਹੜਾ ਹੈਗਾ ਜਿਹੜੀ ਉਹਨਾਂ ਦੀ ਪਲਸ ਸੀਗੀ ਆਪਾਂ ਕਹੀਏ ਉਹ ਚਾਲੀ ਹੋ ਗਈ ਸੀ, ਜਿਹੜੀ ਕਿ ਅਮੂਮਨ ਸੱਠ ਔਰ ਪੈਂਹਠ ਦੇ ਆਸ-ਪਾਸ ਰਹਿਣੀ ਚਾਹੀਦੀ ਹੈਗੀ ਹੈ। ਪਲਸ ਡਾਊਨ ਹੋਣ ਦੇ ਕਾਰਨ ਔਰ ਰਾਤ ਦਾ ਸਮਾਂ ਹੋਣ ਦੇ ਕਾਰਨ ਜਿਹੜੇ ਉਹਨਾਂ ਦੇ ਡਾਕਟਰਸ ਹੈਗੇ ਨੇ, ਆਪਾਂ ਕਹੀਏ ਜਿਹੜੇ ਫਿਜ਼ੀਸ਼ੀਅਨ ਨੇ ਫੋਰਟਿਸ ਦੇ ਹਸਪੀਟਲ ਦੇ ਡਾਕਟਰ, ਜਿਹੜਾ ਉਹਨਾਂ ਦਾ ਪਹਿਲਾਂ ਵੀ ਚੈੱਕਅਪ ਕਰਦੇ ਸੀਗੇ, ਉਹਨਾਂ ਨੇ ਇਹ ਐਡਵਾਈਸ ਦਿੱਤੀ ਕਿ ਇਹਨਾਂ ਨੂੰ ਹਸਪੀਟਲਾਈਜੇਸ਼ਨ ਕਰਨੀ ਚਾਹੀਦੀ ਹੈਗੀ ਹੈ ਤੇ ਹਸਪੀਟਲ ਲੈ ਕੇ ਆਏ ਨੇ।
ਜੀ
ਤੇ ਉਸ ਤੋਂ ਬਾਅਦ ਰਾਤ ਨੂੰ ਜਿਹੜੀ ਹੈਗੀ ਇੱਥੇ ਦਾਖਲ ਕੀਤਾ ਗਿਆ ਉਹਨਾਂ ਨੂੰ ਤੇ ਉਹਨਾਂ ਦੀ ਜਿਹੜੀ ਪਲਸ ਹੈਗੀ ਆਪਾਂ ਕਹੀਏ ਹੁਣ ਤਕਰੀਬਨ ਤਕਰੀਬਨ ਉਹਨਾਂ ਦੀ ਪਲਸ ਨਾਰਮਲ ਦੇ ਆਸ-ਪਾਸ ਜਿਹੜੀ ਹੈਗੀ ਹੈ ਉਹ ਪਹੁੰਚ ਗਈ ਹੈ। ਬਲੱਡ ਪ੍ਰੈਸ਼ਰ ਜਿਹੜਾ ਸੀਗਾ ਉਹਨਾਂ ਦਾ ਜਿਹੜਾ ਸੀਗਾ ਉਹ ਥੋੜ੍ਹਾ ਸ਼ੂਟ ਕਰਦਾ, ਕਦੀ ਕਦੀ ਜ਼ਿਆਦਾ ਹੁੰਦਾ, ਤੇ ਉਹ ਵੀ ਇਸ ਟਾਈਮ ਜਿਹੜਾ ਹੈਗਾ ਕੰਟਰੋਲ 'ਚ ਦੱਸਿਆ ਜਾ ਰਿਹਾ ਹੈਗਾ। ਔਰ ਮੁੱਖ ਮੰਤਰੀ ਦੱਸਿਆ ਜਾਂਦੇ ਨੇ ਠੀਕ ਹੈਗੇ ਨੇ ਤੇ ਉਹਨਾਂ ਨੇ ਰਾਤੀ ਕਾਫੀ ਕਈ ਘੰਟੇ ਤੱਕ ਜਿਹੜੀ ਨੀਂਦ ਵੀ ਕਹਿੰਦੇ ਆਰਾਮ ਨਾਲ ਲਿੱਤੀ ਹੈਗੀ ਤੇ ਸੁੱਤੇ ਵੀ ਹੈਗੇ ਨੇ ਉਹ। ਤੇ ਭਾਵ ਇਹ ਹੈਗਾ ਕਿ ਜੋ ਡਾਕਟਰਸ ਨੇ ਜੋ ਆਪਣਾ ਡਿਸੀਜਨ ਲਿਆ ਸੀਗਾ ਉਹਨਾਂ ਨੂੰ ਜਿਹੜਾ ਹੈਗਾ ਸ਼ਿਫਟ ਕੀਤਾ ਜਾਵੇ ਹਸਪਤਾਲ ਦੇ ਵਿੱਚ, ਤੇ ਬਿਲਕੁਲ ਉਹ ਫੈਸਲਾ ਸਹੀ ਸੀਗਾ, ਕਿਉਂਕਿ ਰਾਤ ਦਾ ਸਮਾਂ ਸੀਗਾ, ਅਗਰ ਕੋਈ ਘਰ ਪ੍ਰੋਬਲਮ ਹੁੰਦੀ ਤਾਂ ਰਾਤ ਨੂੰ ਦੇਰ ਰਾਤ ਜਾਂ ਐਮਰਜੈਂਸੀ ਜਿਹੜਾ ਸ਼ਿਫਟ ਕਰਨਾ ਪੈਣਾ ਸੀਗਾ। ਇਸ ਕਰਕੇ ਜੋ ਡਾਕਟਰਾਂ ਦਾ ਡਿਸੀਜਨ ਸੀਗਾ ਉਸ ਦੇ ਤਹਿਤ ਉਹਨਾਂ ਨੂੰ ਲਿਆਂਦਾ ਗਿਆ। ਤੇ ਮੁੱਖ ਮੰਤਰੀ ਜਦੋਂ ਇੱਥੇ ਆਏ ਸੀਗੇ ਤੇ ਬਿਲਕੁਲ ਸਹੀ ਸੀਗੇ। ਉਹ ਆਪਣੀ ਗੱਡੀ ਦੇ ਵਿੱਚੋਂ ਉਤਰੇ, ਉਤਰ ਕੇ ਪੈਦਲ ਉਹਨਾਂ ਨੇ ਜਿਹੜਾ ਹਸਪਤਾਲ ਦੇ ਵਿੱਚ ਗਏ ਸੀਗੇ ਤੇ ਉਹਨਾਂ ਨਾਲ ਜਿਹੜੇ ਚੀਫ ਸੈਕਟਰੀ ਸੀਗੇ ਪੰਜਾਬ ਦੇ ਆਪਣਾ ਕੈਪਸੀਨਾ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਨਾਲ ਡੀਜੀਪੀ ਗੌਰਵ ਯਾਦਵ ਵੀ ਸੀਗੇ, ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਜਿਹੜੇ ਨੇ ਰਵੀ ਭਗਤ ਉਹ ਵੀ ਨਾਲ ਸੀਗੇ, ਮਤਲਬ ਕਿ ਜਿਹੜੇ ਉਹਨਾਂ ਦੇ ਓਐਸਡੀ ਹੈਗੇ ਨੇ ਮਿਸਟਰ ਘੁੰਮਣ ਉਹ ਵੀ ਨਾਲ ਸੀਗੇ, ਸਾਰੇ ਲੋਕ ਨਾਲ ਸੀਗੇ ਤੇ ਤੁਰ ਕੇ ਤੇ ਨਾਲ ਦੀ ਨਾਲ ਉਹਨਾਂ ਦੇ ਮਾਤਾ ਜੀ ਜਿਹੜੇ ਹੈਗੇ ਨੇ ਉਹ ਵੀ ਨਾਲ ਆਏ ਸੀਗੇ।
ਜੀ
ਤੇ ਮਾਤਾ ਜੀ ਹਜੇ ਵੀ ਹਸਪੀਟਲ ਵਿੱਚ ਹੈਗੇ ਨੇ, ਭਾਵੇਂ ਅਫਸਰ ਸਾਰੇ ਚਲੇ ਗਏ ਸੀਗੇ, ਮਾਂ ਔਰ ਪੁੱਤ ਜਿਹੜੇ ਨੇ ਉਹ ਹਸਪੀਟਲ ਉਹਨਾਂ ਦੇ ਘਰ ਦੇ ਵੀ ਆਏ ਆਏ ਸੀਗੇ ਤੇ ਜਿਹੜੇ ਉਹਨਾਂ ਦੇ ਬ੍ਰਦਰ ਇਨ ਲਾ ਆ ਉਹ ਵੀ ਆਏ ਸੀਗੇ। ਪਰਿਵਾਰ ਸਾਰਾ ਪਰਿਵਾਰ ਉਹਨਾਂ ਨਾਲ ਹੈਗਾ ਆ। ਭਾਵ ਇਹ ਹੈ ਕਿ ਮੁੱਖ ਮੰਤਰੀ ਜਿਹੜੀ ਨੇ ਉਰੇ ਲਿਆਉਣ ਦਾ ਮਕਸਦ ਸੀ ਕਿ ਜਿਹੜੀ ਪਲਸ ਆ ਡਾਊਨ ਆ ਉਹ ਠੀਕ ਰਹੇ, ਪਰ ਉਹ ਬਿਲਕੁਲ ਸਟੇਬਲ ਨੇ ਹਸਪਤਾਲ 'ਚ ਦੱਸਿਆ ਜਾਂਦਾ ਹੈ। ਪਰ ਫਿਰ ਵੀ ਜੋ ਅਧਿਕਾਰਿਕ ਤੌਰ ਤੇ ਜਾਣਕਾਰੀ ਆ ਉਹ ਕੁਝ ਦੇਰ ਬਾਅਦ ਜਿਹੜਾ ਹੈਗਾ ਫੋਰਟਿਸ ਵੱਲੋਂ ਜਿਹੜਾ ਹੈਗਾ ਉਹ ਮੈਡੀਕਲ ਬੁਲੇਟਿਨ ਮੁੱਖ ਮੰਤਰੀ ਦਾ ਜਿਹੜਾ ਜਾਰੀ ਕੀਤਾ ਜਾਏਗਾ। ਇੱਕ ਬੁਲੇਟਿਨ ਰਾਤੀ ਸਾਢੇ ਅੱਠ ਵਜੇ ਜਾਰੀ ਕੀਤਾ ਗਿਆ ਸੀ, ਉਹ ਦੱਸਿਆ ਸੀ ਉਹਨਾਂ ਨੇ ਜੋ ਪਲਸ ਸੀਗੀ ਜੋ ਫੀਬਲ ਹੋ ਗਈ ਸੀਗੀ, ਆਪਾਂ ਕਹੀਏ ਜੋ ਪਲਸ ਜਿਹੜੀ ਸੀਗੀ ਉਹਨਾਂ ਦੀ ਜੋ ਡਿਪ ਕੀਤੀ ਸੀਗੀ ਉਹ ਪਲਸ ਜਿਹੜੀ ਹੈਗੀ ਆ ਉਹ ਠੀਕ ਹੋ ਰਹੀ ਆ, ਵੀ ਨਾਰਮਲ ਆ ਗਈ ਹੈਗੀ ਆ। ਤੇ ਮੁੱਖ ਮੰਤਰੀ ਵੀ ਆਪਾਂ ਨੂੰ ਜੋ ਅੰਦਰ ਦੱਸਦੇ ਡਾਕਟਰ ਦੱਸਦੇ ਨੇ ਉਹ ਬਿਲਕੁਲ ਠੀਕ ਨੇ ਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਜੀ।
ਜੀ।
ਤਾਂ ਬਿਲਕੁਲ ਮਨੋਜ, ਜਿਸ ਹਿਸਾਬ ਦੇ ਨਾਲ ਪਹਿਲਾਂ ਉਹਨਾਂ ਨੂੰ ਬੁਖਾਰ ਹੋਇਆ, ਫਿਰ ਬੁਖਾਰ ਬਹੁਤ ਤੇਜ਼ ਹੋ ਗਿਆ, ਫਿਰ ਪਲਸ ਰੇਟ ਉਹਨਾਂ ਦੀ ਘਟ ਗਈ, ਜਿਸ ਤੋਂ ਬਾਅਦ ਡਾਕਟਰੀ ਸਲਾਹ ਦਿੱਤੀ ਗਈ ਹੈ ਕਿ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਵੇ। ਹਾਲਾਂਕਿ ਚਲੋ ਸੁਖਦ ਖਬਰ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਕੀ ਇਸ ਬਾਬਤ ਕੋਈ ਜਾਣਕਾਰੀ ਕਿ ਕਦੋਂ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ?
ਨਹੀਂ, ਮੈਂ ਤੁਹਾਨੂੰ ਦਿਖਾਵਾਂਗਾ ਕਿ ਅੰਦਰ ਵੀ ਜਿਹੜਾ ਹਸਪੀਟਲ ਹੈਗਾ ਪੂਰਾ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੋਈ ਹੈ। ਬਿਲਕੁਲ ਦੇਖੋ, ਮੁੱਖ ਮੰਤਰੀ ਨੂੰ ਲੈ ਕੇ ਇੱਕ ਗੱਲ ਸਾਫ਼ ਹਸਟ ਹੈਗੀ ਹੈ ਕਿ ਉਹ ਬਾਹਰ ਘੁੰਮ ਰਹੇ ਸੀਗੇ, ਪਿੰਡਾਂ 'ਚ ਜਾ ਰਹੇ ਸੀਗੇ, ਲੋਕਾਂ ਨੂੰ ਮਿਲ ਰਹੇ ਸੀਗੇ, ਹੜ੍ਹ ਪੀੜਤ ਲੋਕ ਉਧਰ ਜਾ ਰਹੇ ਸੀਗੇ ਤੇ ਉਹਨਾਂ ਨੂੰ ਫੀਵਰ, ਵਾਇਰਲ ਫੀਵਰ ਜਿਹੜਾ ਹੋਇਆ ਸੀਗਾ, ਉਹ ਵਾਇਰਲ ਫੀਵਰ ਹੋਣ ਦੇ ਕਾਰਨ ਉਹਨਾਂ ਨੇ ਅਰਵਿੰਦ ਕੇਜਰੀਵਾਲ ਨਾਲ ਜਿਹੜਾ ਜਾਣ ਦਾ ਪ੍ਰੋਗਰਾਮ ਸੀਗਾ ਸੁਲਤਾਨਪੁਰ ਲੋਧੀ ਦਾ, ਉਹ ਪੂਰੀ ਤਰ੍ਹਾਂ ਜਿਹੜਾ ਕੈਂਸਲ ਕੀਤਾ। ਉਸ ਤੋਂ ਬਾਅਦ ਜਿਹੜੀ ਕੈਬਨਿਟ ਮੀਟਿੰਗ ਸੀਗੀ ਉਹਦਾ ਮਾਰਨਿੰਗ ਤੋਂ ਸਮਾਂ ਈਵਨਿੰਗ ਕੀਤਾ ਗਿਆ, ਫਿਰ ਈਵਨਿੰਗ ਕੀਤਾ ਗਿਆ, ਉਹ ਵੀ ਕੈਂਸਲ ਕੀਤੀ ਗਈ। ਇਹ ਸਾਰੀਆਂ ਉਹ ਗੱਲਾਂ ਸੀਗਾ ਕਿ ਮੁੱਖ ਮੰਤਰੀ ਦੀ ਜਿਹੜੀ ਸਿਹਤ ਹੈਗੀ ਹੈ ਉਹ ਠੀਕ ਨਹੀਂ ਸੀ। ਬੁਖਾਰ ਜਿਹੜਾ ਸੀ ਬਾਰ-ਬਾਰ ਆ ਰਿਹਾ ਸੀਗਾ। ਜਦੋਂ ਵਾਇਰਲ ਹੁੰਦਾ ਨਾ, ਆਪਾਂ ਕਹੀਏ ਕੁਲਵਿੰਦਰ, ਤਾਂ ਵਾਇਰਲ ਜਿਹੜਾ ਹੁੰਦਾ ਉਹ ਪੂਰੇ ਸਰੀਰ ਨੂੰ ਤੋੜ ਦਿੰਦਾ ਹੈਗਾ, ਖਾਇਆ ਨਹੀਂ ਜਾਂਦਾ, ਪੀਆ ਨਹੀਂ ਜਾਂਦਾ ਹੈਗਾ, ਵੋਮਟਿੰਗ ਆ ਜਾਂਦੀ ਕਈ ਵਾਰੀ, ਇਹ ਗੱਲਾਂ ਵੀ ਹੋ ਜਾਂਦੀਆਂ ਨੇ। ਤੇ ਉਸ ਦੌਰਾਨ ਜੇ ਆਪਾਂ ਖਾਣਾ ਪੀਣਾ ਘੱਟ ਜਾਵੇ, ਪਾਣੀ ਇਨਟੇਕ ਘੱਟ ਜਾਵੇ, ਤਾਂ ਵੀ ਜਿਹੜਾ ਹੈਗਾ ਪਲਸ ਜਿਹੜੀ ਹੈ ਡਾਊਨ ਜਾਂਦੀ ਹੈਗੀ ਹੈ ਤੇ ਉਹ ਮੋਨੀਟਰ ਹੋਣੀ ਚਾਹੀਦੀ ਸੀ ਕਿ ਉਹਦੀ ਇਨਵੈਸਟੀਗੇਸ਼ਨ ਹੋ ਜਾਂਦੀ ਕਿ ਆਖਿਰ ਕਾਰਨ ਕੀ ਹੈਗਾ, ਸਿਰਫ ਬੁਖਾਰ ਹੀ ਹੈ ਕਿ ਹੋਰ ਗੱਲ ਹੈ। ਤੇ ਉਹ ਜਿਹੜੀ ਜਾਂਚ ਹੈਗੀ ਇੱਥੇ ਕੀਤੀ ਗਈ ਹੈ, ਈਸੀਜੀ ਹੋਏ ਈਸੀਜੀ ਹੋਈ ਹੈ, ਉਹਨਾਂ ਦੇ ਟੈਸਟ ਹੋਏ ਨੇ, ਖੂਨ ਟੈਸਟ ਹੋਏ ਨੇ ਤੇ ਉਹ ਉਹਨਾਂ ਦੀ ਰਿਪੋਰਟਸ ਕੀ ਆਈਆਂ ਨੇ ਉਹ ਪਤਾ ਲੱਗੂਗਾ। ਪਰ ਇਹ ਗੱਲ ਸਾਫ਼ ਹੈ ਕਿ ਮੁੱਖ ਮੰਤਰੀ ਜਿਹੜੇ ਨੇ ਇਸ ਟਾਈਮ ਉਹਨਾਂ ਦੀ ਜਿਹੜੀ ਤਬੀਅਤ ਹੈਗੀ ਹੈ ਉਹ ਆਪਾਂ ਕਹੀਏ ਵੀ ਠੀਕ ਹੈਗੀ ਹੈ ਤੇ ਮੁੱਖ ਮੰਤਰੀ ਜਿਹੜੇ ਸੀਗੇ ਉਹ ਗੱਲਬਾਤ ਕਰ ਰਹੇ ਨੇ ਸਾਰਿਆਂ ਨਾਲ। ਕੱਲ੍ਹ ਵੀ ਉਹਨਾਂ ਨੇ ਸਭ ਨਾਲ ਗੱਲਬਾਤ ਕੀਤੀ ਹੈਗੀ ਹੈ। ਪੂਰਾ ਆਪਾਂ ਗੱਲ ਕਹੀਏ ਕਿ ਆਰਾਮ ਨਾਲ ਬੈਠੇ ਨੇ, ਬੈਠੇ ਸੀਗੇ ਕਹਿੰਦੇ, ਤੇ ਜਦੋਂ ਅਸੀਂ ਬਾਹਰ ਤੋਂ ਵੀ ਗਏ ਤਾਂ ਵੀ ਤੁਰ ਕੇ ਗਏ ਆ। ਭਾਵ ਹੈ ਕਿ ਐਦਾਂ ਦੀ ਪਲਸ ਡਾਕਟਰਸ ਦੇ ਜਿਹੜਾ ਮੋਨੀਟਰ ਸੀਗਾ ਉਹਦੇ ਵਿੱਚ ਆਪਾਂ ਕਹੀਏ ਜਿਹੜੇ ਸੀਗੇ ਉਹ ਘੱਟ ਆ ਰਹੀ ਸੀਗੀ, ਚਾਲੀ ਆ ਰਹੀ ਸੀਗੀ, ਪਰ ਵੈਸੇ ਗੱਲਬਾਤ ਕਰਨ ਵਿੱਚ ਉਹ ਬਿਲਕੁਲ ਰਾਤੀ ਵੀ ਠੀਕ ਸੀਗੇ। ਤੇ ਹੁਣ ਹੋ ਸਕਦਾ ਕਿ ਛੁੱਟੀ ਹੋਣ ਦੀ ਹਲੇ ਗੱਲ ਦਾ ਕੁਝ ਨਹੀਂ ਪਤਾ ਸਕਦਾ, ਕੋਈ ਡਾਕਟਰ ਦੇ ਉੱਪਰ ਡਿਪੈਂਡ ਹੈ, ਇੱਕ ਦਿਨ ਰੱਖਣਾ, ਦੋ ਦਿਨ ਰੱਖਣਾ। ਤੇ ਪਹਿਲਾਂ ਤਾਂ ਗੱਲ ਇਹ ਸੀ ਹੋ ਸਕਦਾ ਰਾਤ ਨੂੰ ਛੁੱਟੀ ਕਰ ਦੇਣ, ਪਰ ਇੱਦਾਂ ਦੀ ਗੱਲ ਹਲੇ ਦਿਖਾਈ ਨਹੀਂ ਦੇ ਰਹੀ ਕਿ ਡਾਕਟਰ ਕਿਉਂ ਛੁੱਟੀ ਕਰਦੇ, ਪਰ ਬੁਲੇਟਿਨ ਜਾਰੀ ਹੋਏਗਾ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਹੈਗੀ ਹੈ ਕੀ ਉਹਨਾਂ ਦੇ ਟੈਸਟ ਆਇਆ ਹੈਗਾ ਉਹ ਸਾਰੀ ਜਾਣਕਾਰੀ ਡਾਕਟਰਸ ਦੇਣਗੇ। ਤੇ ਮੁੱਖ ਮੰਤਰੀ ਜਿਹੜੇ ਹੈਗੇ ਨੇ ਉਹ ਸਵਸਥ ਨੇ, ਠੀਕ ਨੇ ਤੇ ਗੱਲਬਾਤ ਜਿਹੜੀ ਸਭ ਨਾਲ ਕਰਦੇ ਆ ਔਰ ਜੋ ਵੀ ਲੋਕ ਮਿਲਣ ਵਾਸਤੇ ਆਉਂਦੇ ਆ ਉਹਦਾ ਪੂਰੀ ਤਰ੍ਹਾਂ ਨਾਲ ਜਵਾਬ ਵੀ ਦਿੰਦੇ ਆ। ਜੀ
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਮਨੋਜ ਜੀ, ਜਿਵੇਂ ਹੀ ਉਹਨਾਂ ਦੀ ਸਿਹਤ ਦੇ ਵਿੱਚ ਖਰਾਬੀ ਆਈ ਹੈ, ਸਿਹਤ ਉਹਨਾਂ ਦੀ ਜੋ ਬਿਮਾਰ ਹੋ ਗਈ ਹੈ, ਤਾਂ ਉੱਥੇ ਹੀ ਕਾਫੀ ਕੰਮਕਾਜ ਵੀ ਮੁੱਖ ਮੰਤਰੀ ਮਾਨ ਦੇ ਜੋ ਪ੍ਰਭਾਵਿਤ ਹੋਏ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਹਨਾਂ ਨੇ ਜਾਣਾ ਸੀ, ਅਰਵਿੰਦ ਕੇਜਰੀਵਾਲ ਦੇ ਨਾਲ ਉਹਨਾਂ ਨੇ ਖਾਸ ਤੌਰ ਤੇ ਮੌਜੂਦ ਰਹਿਣਾ ਸੀ। ਇਸ ਤੋਂ ਇਲਾਵਾ ਕੱਲ੍ਹ ਵੀ ਜੋ ਕੇਂਦਰੀ ਮੰਤਰੀ ਦੇ ਨਾਲ ਜੋ ਮੀਟਿੰਗ ਹੋਣੀ ਸੀ, ਕੇਂਦਰੀ ਟੀਮ ਦੇ ਨਾਲ ਮੀਟਿੰਗ ਹੋਣੀ ਸੀ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਸ਼ਡਿਊਲ ਹੈ ਜਿਨ੍ਹਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਜਾਂ ਫਿਰ ਉਹਨਾਂ ਨੂੰ ਮੁਲਤਵੀ ਕੀਤਾ ਗਿਆ?
ਹਾਂ, ਦੇਖੋ, ਜਿਹੜੀ ਕੱਲ੍ਹ ਨੂੰ ਮੀਟਿੰਗ ਹੈਗੀ, ਜਿਹੜੀ ਸੈਂਟਰ ਦੀ ਟੀਮ ਆਈ ਹੋਈ ਜਿਹੜਾ ਅੰਕਲਨ ਕਰ ਰਹੀ ਹੈ ਬਾਹਰ ਦਾ, ਉਹਨਾਂ ਦੀ ਜਿਹੜੀ ਮੀਟਿੰਗ ਹੈਗੀ ਉਹ ਚੀਫ ਸੈਕਟਰੀ ਨਾਲ ਹੋਣੀ ਹੈ ਤੇ ਉਹ ਉਹ ਅੱਜ ਜਿਹੜੀ ਮੀਟਿੰਗ ਹੈਗੀ ਉਹ ਪੰਜਾਬ ਭਵਨ 'ਚ ਹੋਵੇਗੀ। ਪਰ ਮੁੱਖ ਮੰਤਰੀ ਨੇ ਉਹਨਾਂ 'ਚ ਨਹੀਂ ਜਾਣਾ ਸੀਗਾ। ਮੁੱਖ ਮੰਤਰੀ ਆਪਣੇ ਘਰ ਤੋਂ ਮੋਨੀਟਰਿੰਗ ਕਰਦੇ ਸੀਗੇ, ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਜਿਹੜੀ ਸਾਰੀ ਗੱਲਬਾਤ ਹੈ ਉਹ ਸੁਣਦੇ ਸੀਗੇ ਤੇ ਹਰ ਤਰ੍ਹਾਂ ਦੇ ਜਿਹੜੇ ਆਰਡਰ ਨੇ, ਕਿਉਂਕਿ ਬਾਰ-ਬਾਰ ਮੀਟਿੰਗ ਹੁੰਦੀ ਸੀ ਘਰ ਦੇ ਵਿੱਚ, ਘਰ ਦੇ ਵਿੱਚ ਹੀ ਕਰ ਰਹੇ ਸੀਗੇ, ਬਿਮਾਰ ਹੋਣ ਦੇ ਬਾਵਜੂਦ ਮੀਟਿੰਗ ਕਰ ਰਹੇ ਸੀਗੇ ਤਾਂ ਕਿ ਜਿਹੜਾ ਕੰਮਕਾਰ ਹੈਗਾ ਉਹ ਕਿਸੇ ਤਰ੍ਹਾਂ ਨਾਲ ਨਾ ਖੜਕੇ। ਦੇਖੋ, ਮੁੱਖ ਮੰਤਰੀ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਸ ਟਾਈਮ ਸਾਰਾ ਪੰਜਾਬ ਜਿਹੜਾ ਹੈਗਾ ਉਹਨਾਂ ਵੱਲ ਦੇਖ ਰਿਹਾ ਹੈਗਾ ਕਿ ਕਿਸ ਤਰ੍ਹਾਂ ਦੇ ਕੰਮ ਹੋਣੇ, ਅਫਸਰ ਜਿਹੜੇ ਟੀਮਾਂ ਕਿੱਦਾਂ ਲੱਗਣੀਆਂ, ਸਭ ਕੁਝ ਉਹਨਾਂ ਉੱਪਰ ਡਿਪੈਂਡ ਹੈਗਾ ਆ। ਪਰ ਇੱਕ ਗੱਲ ਆਪਾਂ ਤੁਹਾਨੂੰ ਦੱਸੀਏ ਕਿ ਸਪਟੰਬਰ ਦਾ ਮਹੀਨਾ ਜਿਹੜਾ ਹੈਗਾ ਉਹ ਮੁੱਖ ਮੰਤਰੀ ਸਾਹਿਬ ਦੇ ਲਈ ਭਾਰੀ ਹੈ। ਪਿਛਲੀ ਵਾਰ ਵੀ ਪੱਚੀ ਸਤੰਬਰ ਨੂੰ ਉਹ ਜਿਹੜੇ ਸੀਗੇ ਫੋਰਟਿਸ ਦਾਖਲ ਹੋਏ ਸੀਗੇ ਤੇ ਅੱਜ ਜਿਹੜੇ ਕੱਲ੍ਹ ਦੇ ਦਿਨ ਆਇਆ ਤਾਂ ਪੰਜ ਸਤੰਬਰ ਦਾ ਦਿਨ ਸੀਗਾ। ਭਾਵੇਂ ਵੀ ਕੱਲ੍ਹ ਪਿਛਲੇ ਸਾਲ ਵੀ ਤੇ ਇੱਕ ਸਾਲ ਬਾਅਦ ਦੁਬਾਰਾ ਮਤਲਬ ਕਿ ਦਾਖਲ ਹੋਏ ਨੇ ਤੇ ਪਹਿਲਾਂ ਵੀ ਤਕਲੀਫ ਜਿਹੜੀ ਸੀਗੀ ਪੇਟ 'ਚ ਸੀਗੀ ਤੇ ਹੁਣ ਵੀ ਜਿਹੜਾ ਹੈਗਾ ਬੁਖਾਰ ਦੇ ਕਾਰਨ ਜਿਹੜਾ ਬੀਪੀ ਦਾ ਉਹਨਾਂ ਪਲਸ ਦਾ ਡਾਊਨ ਹੋਣਾ ਇਹ ਸਾਹਮਣੇ ਆਇਆ ਹੈਗਾ ਜੀ।
ਤਾਂ ਬਿਲਕੁਲ ਖਾਸ ਤੌਰ ਤੇ ਜ਼ਿਕਰ ਕਰੀਏ ਕਿ ਫੋਰਟਿਸ ਹਸਪੀਟਲ ਦੇ ਵਿੱਚ ਉਹ ਇਸ ਵਕਤ ਐਡਮਿਟ ਹੈ। ਹਾਲਾਂਕਿ ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਨ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਹੋਰ ਕੋਈ ਇੱਥੇ ਪਹੁੰਚਿਆ, ਕੋਈ ਸਿਆਸੀ ਆਗੂ ਪਹੁੰਚਿਆ ਹੋਵੇ?
ਨਹੀਂ ਨਹੀਂ ਕੋਈ ਸਿਆਸੀ ਆਗੂ ਹਲੇ ਨਹੀਂ ਪਹੁੰਚਿਆ ਹੈਗਾ ਨਾ ਕੋਈ ਵੀ। ਰਾਤੀ ਵੀ ਜਿਹੜੇ ਸੀਗੇ ਉਹਨਾਂ ਨਾਲ ਦੇ ਮੈਂਬਰ ਸੀਗੇ ਤੇ ਹਰਪਾਲ ਚੀਮਾ ਦੀ ਗੱਲ ਹੋ ਰਹੀ ਸੀਗੀ ਤੇ ਹੋਰ ਆਪਾਂ ਕਰਕੇ ਕਿ ਆਫੀਸਰ ਜ਼ਰੂਰ ਆਪਾਂ ਕਹੀਏ ਉਹ ਸੀਗੇ, ਉਹਨਾਂ ਦਾ ਪ੍ਰਿੰਸੀਪਲ ਸੈਕਟਰੀ ਸੀਗੇ, ਚੀਫ ਸੈਕਟਰੀ ਪੰਜਾਬ ਸੀਗੇ, ਡੀਜੀਪੀ ਗੌਰਵ ਯਾਦਵ ਸੀਗੇ, ਉਹਨਾਂ ਦੇ ਓਐਸਡੀ ਸੀਗੇ ਤੇ ਮਾਤਾ ਜੀ ਉਹਨਾਂ ਦੇ ਹੈਗੇ ਨਾਲ ਸੀਗੇ ਤੇ ਹੋਰ ਉਹਨਾਂ ਦੇ ਬ੍ਰਦਰ ਨਾਲ ਸੀਗੇ ਤੇ ਘਰ ਦੇ ਵੀ ਸੀਗੇ।
ਜੀ।
ਤੇ ਭਾਵ ਇਹ ਹੈ ਕਿ ਜਿਹੜਾ ਪਰਿਵਾਰ ਹੈਗਾ ਆਪਾਂ ਕਿ ਉਹ ਸਾਰਾ ਉਹਨਾਂ ਨਾਲ ਖੜਾ ਸੀਗਾ। ਉਹ ਮੁੱਖ ਮੰਤਰੀ ਵੀ ਆਪਾਂ ਕਹੀਏ ਠੀਕ ਸੀ। ਜਿਹੜੇ ਡਾਕਟਰਸ ਨੇ ਜਿਹੜਾ ਬੁਲੇਟਿਨ ਜਾਰੀ ਕੀਤਾ ਉਹਨਾਂ ਦਾ ਵੀ ਇਹੀ ਗੱਲ ਕਹਿਣਾ ਸੀ ਕਿ ਜਿਹੜੀ ਪਲਸ ਹੈਗੀ ਉਹ ਡਾਊਨ ਗਈ ਹੈ ਤੇ ਹੁਣ ਪਲਸ ਰਾਤ ਹੀ ਤਕਰੀਬਨ ਸਾਢੇ ਨੌ ਪੌਣੇ ਦਸ ਵਜੇ ਉਹ ਨਾਰਮਲ ਜਿਹੜੀ ਸੀਗੀ ਹੋ ਗਈ ਸੀਗੀ ਤੇ ਰਾਤ ਵੀ ਦੱਸਣ ਦਾ ਠੀਕ ਰਹੇ ਨੇ, ਰਾਤ ਵੀ ਕਿਸੇ ਤਰ੍ਹਾਂ ਦੀ ਕੋਈ ਕੋਈ ਮੁਸ਼ਕਲ ਨਹੀਂ ਆਈ ਹੈਗੀ। ਗੱਲਬਾਤ ਕੀਤੀ ਹੈ, ਖਾਣਾ ਪੀਣਾ ਜਿਹੜਾ ਹੈਗਾ ਉਹ ਖਾਇਆ ਹੈਗਾ, ਡਾਕਟਰ ਨਾਲ ਗੱਲ ਕੀਤੀ ਹੈ, ਬਾਕੀ ਸਭ ਨਾਲ ਗੱਲ ਕਰ ਰਹੇ ਹੈਗੇ ਨੇ। ਭਾਵ ਇਹ ਹੈ ਕਿ ਸਭ ਕੁਝ ਠੀਕ ਹੈ ਤੇ ਬੁਲੇਟਿਨ ਜਿਹੜਾ ਹੈਗਾ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਸਪਸ਼ਟ ਹੋਣਗੀਆਂ ਕਿ ਉਹ ਕਦੋਂ ਰਹਿੰਦੇ ਆ, ਕਿੰਨੇ ਦਿਨ ਰਹਿੰਦੇ ਆ, ਕਿੰਨੇ ਦਿਨਾਂ ਵਾਸਤੇ ਉਹਨੂੰ ਇੱਥੇ ਹੋਰ ਦਾਖਲ ਕੀਤਾ ਜਾਣਾ ਹੈਗਾ ਜੀ।
ਤਾਂ ਬਿਲਕੁਲ ਮਨੋਜ ਜੀ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਤਾਂ ਕਿੰਨੀ ਕੁ ਸਿਕਿਉਰਿਟੀ ਟਾਈਟ ਹੈ ਫੋਰਟਿਸ ਹਸਪੀਟਲ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਲਈ, ਕਿੰਨੀ ਕੁ ਸਿਕਿਉਰਿਟੀ ਲਗਾਈ ਹੋਈ ਹੈ? ਤਸਵੀਰਾਂ ਜੇ ਦਿਖਾ ਸਕਦੇ ਹੋ ਤਾਂ ਜ਼ਰੂਰ ਸਾਂਝਾ ਕਰਿਓ।
ਹਾਂ ਬਿਲਕੁਲ, ਦੇਖੋ ਇਹ ਫੋਰਟਿਸ ਹਸਪੀਟਲ ਹੈਗਾ, ਤੁਹਾਨੂੰ ਕਹਾਂਗੇ ਦਿਖਾ ਦੇਣਗੇ ਤਸਵੀਰਾਂ ਅੰਦਰ, ਅਸ਼ਵਨੀ ਦਿਖਾਣਗੇ ਵੀ ਕਿੰਨਾ ਸਿਕਿਉਰਿਟੀ ਲੱਗੀ ਹੋਈ ਹੈ, ਬਾਹਰ ਪੁਲਿਸ ਲੱਗੀ ਹੈ, ਬਾਕੀ ਪੁਲਿਸ ਦੀਆਂ ਗੱਡੀਆਂ ਲੱਗੀਆਂ ਨੇ, ਪੀਸੀਆਰ ਵੈਨਸ ਲੱਗੀਆਂ ਹੋਈਆਂ ਨੇ। ਫੋਰਟਿਸ ਹਸਪਤਾਲ ਹੈਗਾ ਆ। ਇੱਕ ਫੋਰਟਿਸ ਹਸਪਤਾਲ ਦੇ ਵਿੱਚ ਜਿਹੜੇ ਵੀ ਵੱਡੇ ਹਸਪਤਾਲ ਹੁੰਦੇ ਨੇ, ਇੱਕ ਬਹੁਤ ਬੜੀ ਆਪਾਂ ਕਹੀਏ ਇਹ ਹੁੰਦਾ ਕਿ ਜਿਹੜੇ ਆਮ ਲੋਕਾਂ ਵਾਸਤੇ ਉਹ ਗੇਟ ਹੋਰ ਹੁੰਦੇ ਆ, ਜਦੋਂ ਕਿ ਵੀਵੀਆਈਪੀ ਵਾਸਤੇ ਜਿਹੜਾ ਹੈਗਾ ਉਹ ਗੇਟ ਬਿਲਕੁਲ ਇੱਕ ਸੈਪਰੇਟ ਗੇਟ ਰੱਖਿਆ ਹੋਇਆ ਇਹਨਾਂ ਨੇ ਤੇ ਉੱਥੋਂ ਹੀ ਬੀਪੀ ਵੀਵੀਆਈਪੀ ਜਾਂਦੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਜਦੋਂ ਬਿਮਾਰ ਹੁੰਦੇ ਤਾਂ ਵੀ ਉਸੇ ਰਸਤੇ ਉਸੇ ਗੇਟ ਤੋਂ ਜਾਂਦੇ ਸੀਗੇ, ਚਾਹੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਗੱਲ ਕਰੀਏ, ਚਾਹੇ ਮਨੋਹਰ ਲਾਲ ਖੱਟਰ ਦੀ ਗੱਲ ਕਰੀਏ, ਕੋਈ ਵੀ ਜਿਹੜਾ ਵੀਵੀਆਈਪੀ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ, ਕੋਈ ਵੀ ਵੀਵੀਆਈਪੀ ਜਿਹੜਾ ਹੈਗਾ ਜਦੋਂ ਕਿ ਬਿਮਾਰ ਹੁੰਦਾ ਉਹਨਾਂ ਵਾਸਤੇ ਇੱਕ ਸਪੈਸ਼ਲ ਗੇਟ ਹੈਗਾ, ਉਸ ਜਗ੍ਹਾ ਤੋਂ ਹੀ ਜਿਹੜਾ ਹੈ ਰੱਖਿਆ ਜਾਂਦਾ।
ਜੀ
ਐਮਰਜੈਂਸੀ ਦੇ ਲਾਗੇ ਇਹ ਗੇਟ ਹੈਗਾ, ਉਸ ਗੇਟ ਤੋਂ ਜਾਂਦੇ ਨੇ ਤੇ ਤਾਂ ਕਿ ਬਾਕੀ ਲੋਕ ਵੀ ਜਿਹੜੇ ਨੇ ਇੱਥੇ ਆਉਣ ਵਾਲੇ ਨੇ ਮਰੀਜ਼ ਨੇ ਉਹ ਪ੍ਰਭਾਵਿਤ ਨਾ ਹੋਣ, ਚਾਹੇ ਆਈ ਓਪੀਡੀ ਦੀ ਗੱਲ ਕਰੀਏ, ਚਾਹੇ ਆਈਪੀਡੀ ਦੀ ਗੱਲ ਕਰੀਏ, ਚਾਹੇ ਐਮਰਜੈਂਸੀ ਦੀ ਗੱਲ ਕਰੀਏ, ਇਹ ਤਿੰਨੇ ਚੀਜ਼ਾਂ ਲੋਕਾਂ ਵਾਸਤੇ ਖੁੱਲ੍ਹੀਆਂ ਰੱਖੀਆਂ ਜਾਂਦੀਆਂ ਨੇ। ਤੇ ਉਹ ਵਾਲਾ ਏਰੀਆ ਜਿੱਥੇ ਕਿ ਮੁੱਖ ਜਿੱਥੇ ਕਿ ਵੀਵੀਆਈਪੀ ਨੂੰ ਜਾਣਾ ਹੁੰਦਾ ਉਸ ਨੂੰ ਜਿਹੜਾ ਹੈਗਾ ਕਾਰਡਨ ਹਮੇਸ਼ਾ ਹੀ ਕੀਤਾ ਜਾਂਦਾ, ਪਰ ਫਿਰ ਵੀ ਕਿਸੇ ਤਰ੍ਹਾਂ ਦੀ ਗੱਡੀ ਨੂੰ ਨਹੀਂ ਰੋਕਿਆ ਜਾਂਦਾ। ਕਦੋਂ ਕੋਈ ਸਟਾਫ ਦੀਆਂ ਗੱਡੀਆਂ, ਡਾਕਟਰਸ ਦੀਆਂ ਗੱਡੀਆਂ ਆ ਰਹੀਆਂ ਨੇ, ਤੁਸੀਂ ਦੇਖ ਰਹੇ ਹੋ ਸਭ ਜਿਹੜਾ ਹੈਗਾ ਅੰਦਰ ਬਾਹਰ ਆਪਣਾ ਜਾ ਰਹੇ ਤੁਹਾਨੂੰ ਦਿਖਾਈ ਦੇ ਰਹੇ ਆ, ਪਰ ਇਸ ਇੱਥੇ ਦਾ ਕਿਸੇ ਨਹੀਂ ਰੋਕਿਆ ਜਾਂਦਾ। ਪਰ ਜੋ ਮੁੱਖ ਮੰਤਰੀ ਜਾਣ ਵਾਲਾ ਜਿੱਥੇ ਨੂੰ ਵੀਆਈਪੀ ਲੈ ਕੇ ਉਹਨਾਂ ਨੂੰ ਲੈ ਕੇ ਗਏ ਹੈਗੇ, ਵੀਵੀਆਈਪੀ ਏਰੀਆ ਹੈਗਾ, ਉਸ ਏਰੀਆ ਵਿੱਚ ਨਹੀਂ ਜਾਣ ਦਿੱਤਾ ਜਾਂਦਾ। ਤਾਂ ਉਸ ਦੇ ਬਾਹਰ ਜਿਹੜੀ ਪੁਲਿਸ ਦੇ ਹੈਗੀ ਹੈ ਆਪਾਂ ਕਹਿੰਦੇ ਸੀਐਮ ਸਿਕਿਉਰਿਟੀ ਜਿਹੜੀ ਹੈਗੀ ਆ ਉਹ ਲਗਾਈ ਗਈ ਹੈਗੀ ਆ ਜੀ।
ਠੀਕ ਹੈ ਮਨੋਜ ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝਾ ਕੀਤੀ ਹੈ। ਨਜ਼ਰ ਬਣਾ ਕੇ ਰੱਖਿਓ, ਅਪਡੇਟ ਲੈਂਦੇ ਰਵਾਂਗੇ, ਜਿਵੇਂ ਹੀ ਮੈਡੀਕਲ ਬੁਲੇਟਿਨ ਆਂਦਾ ਸਾਂਝਾ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਜੋ ਫਿਲਹਾਲ ਲਈ ਅਪਡੇਟ ਇਹ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਜਿਹਾ ਸੁਧਾਰ ਜ਼ਰੂਰ ਹੋ ਰਿਹਾ। ਹਾਲਾਂਕਿ ਹਸਪੀਟਲ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦੇ ਮਾਤਾ ਮੌਜੂਦ ਹੈ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਉਹ ਬਿਮਾਰ ਚੱਲ ਰਹੀ ਸੀ, ਤੇਜ਼ ਬੁਖਾਰ ਹੋਇਆ, ਜਿਸ ਤੋਂ ਬਾਅਦ ਪਲਸ ਰੇਟ ਘਟੀ ਤੇ ਉਸ ਤੋਂ ਬਾਅਦ ਡਾਕਟਰੀ ਸਲਾਹ ਆਈ ਕਿ ਹਸਪੀਟਲ ਦੇ ਵਿੱਚ ਐਡਮਿਟ ਕਰਵਾਉਣਾ ਪਵੇਗਾ। ਪਰ ਫਿਲਹਾਲ ਅਪਡੇਟ ਹੈ ਕਿ ਥੋੜਾ ਜਿਹਾ ਸੁਧਾਰ ਜ਼ਰੂਰ ਹੈ ਤੇ ਜਲਦ ਛੁੱਟੀ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਮਿਲ ਜਾਵੇ।